Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਪੰਜਾਬ ਸਰਕਾਰ ਵੱਲੋਂ ਸਕੀਮ ਚਲਾਈ ਗਈ ਹੈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ। ਇਸ ਸਕੀਮ ਦੇ ਤਹਿਤ ਲਗਾਤਾਰ ਸ਼ਰਧਾਲੂਆਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਉੱਤੇ ਭੇਜਿਆ ਜਾ ਰਿਹਾ ਹੈ ਤੇ ਇਸ ਸਕੀਮ ਦੇ ਤਹਿਤ ਕਈ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ ਹਲਕਾ ਉੜਮੁੜ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਜਾਣ ਵਾਲੀ ਬੱਸ ਨੂੰ ਸ਼ਿਮਲਾ ਪਹਾੜੀ ਟਾਂਡਾ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਬਾਬਤ ਵਿਧਾਇਕ ਉੜਮੁੜ ਨੇ ਕੀ ਕੁਝ ਦੱਸਿਆ, ਸੁਣਦੇ ਹਾਂ ਇੱਕ ਵਾਰ ਉਹਨਾਂ ਕੋਲੋਂ ਹੀ।
ਅੱਜ ਪਹਿਲਾਂ ਤਾਂ ਮੈਂ ਆਪਣੇ ਹਲਕੇ ਵੱਲੋਂ, ਲੋਕਾਂ ਵੱਲੋਂ ਮਾਨ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਤੀਰਥ ਯਾਤਰਾ ਤੇ ਲੋਕ ਜਾ ਰਹੇ, ਕਿਉਂਕਿ ਇਹ ਜਿਹੜਾ ਮਹੀਨਾ ਆ, ਇਹ ਉੱਦਾਂ ਵੀ ਇਤਿਹਾਸ ਦਾ ਮਹੱਤਵਪੂਰਨ ਜਿਹੜਾ ਮਹੀਨਾ ਆ। ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੀਆਂ ਕੁਰਬਾਨੀਆਂ ਇਸ ਮਹੀਨੇ ਦੇ ਵਿੱਚ। ਤਾਂ ਅੱਜ ਹਰਿਮੰਦਰ ਸਾਹਿਬ, ਦੁਰਗਾ ਮੰਦਿਰ ਔਰ ਤੀਰਥ ਯਾਤਰਾ ਤੇ ਰਾਮ ਤੀਰਥ ਸਥਾਨ ਤੇ ਜਾਣਗੇ, ਕਿਉਂਕਿ ਲੋਕਾਂ ਦੀ ਜਿੱਥੇ ਦੀ ਸ਼ਰਧਾ ਆ, ਉਹਨੂੰ ਦੇਖਦੇ ਹੋਏ ਅਸੀਂ ਉੱਥੇ ਭੇਜ ਰਹੇ ਹਾਂ। ਤਾਂ ਲੋਕ ਖੁਸ਼ ਆ, ਵਧੀਆ ਆ, ਵਧੀਆ ਉਪਰਾਲਾ, ਕਿਉਂਕਿ ਹਰੇਕ ਦੀ ਪਹੁੰਚ ਨਹੀਂ ਹੁੰਦੀ, ਕਿਸੇ ਦੇ ਕਈ ਕਾਰਨ ਹੁੰਦੇ ਆ। ਤਾਂ ਇਹਦੇ ਵਿੱਚ ਬਕਾਇਦਾ ਹਰੇਕ ਦਵਾਈ ਦਾ ਇੰਤਜ਼ਾਮ ਆ, ਗੱਦੀਆਂ ਵਗੈਰਾ, ਨਿਆਣੇ, ਛੋਟੇ ਨਿਆਣੇ ਵੀ ਆ ਨਾਲ, ਉਹਨਾਂ ਨੂੰ ਦੇਖਦੇ ਹੋਏ ਕੰਬਲ ਵੀ ਆ ਨਾਲ ਦਿੱਤੇ ਗਏ ਔਰ ਬਹੁਤ ਵਧੀਆ ਹੈ।
ਤੇ ਇਸ ਸਭ ਨੂੰ ਲੈ ਕੇ ਤੀਰਥ ਯਾਤਰੀ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਬਹੁਤ ਹੀ ਵਧੀਆ ਉਪਰਾਲਾ। ਅਸੀਂ ਇਹ ਸਰਕਾਰ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਗਰੀਬਾਂ ਨੂੰ, ਜਿਹੜੇ ਗਰੀਬ ਆਦਮੀ ਜਿਹੜਾ ਸਥਾਨਾਂ ਤੇ ਕਿਰਾਇਆ ਖਰਚ ਕੇ ਨਹੀਂ ਜਾ ਸਕਦੇ ਸੀ, ਗਰੀਬ ਲੋਕਾਂ ਲਈ ਵੀ ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਅਸੀਂ ਮਾਨ ਸਰਕਾਰ ਦਾ, ਖਾਸ ਤੌਰ ਤੇ ਟਾਂਡੇ ਹਲਕੇ ਦੇ ਵਿਧਾਇਕ ਸਰਦਾਰ ਜਗਜੀਤ ਸਿੰਘ ਰਾਜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਅੱਜ ਤੀਰਥ ਯਾਤਰਾ ਕਰਨ ਦਾ ਮੌਕਾ ਦਿੱਤਾ। ਧੰਨਵਾਦ।
Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਪੰਜਾਬ ਸਰਕਾਰ ਵੱਲੋਂ ਸਕੀਮ ਚਲਾਈ ਗਈ ਹੈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ। ਇਸ ਸਕੀਮ ਦੇ ਤਹਿਤ ਲਗਾਤਾਰ ਸ਼ਰਧਾਲੂਆਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਉੱਤੇ ਭੇਜਿਆ ਜਾ ਰਿਹਾ ਹੈ ਤੇ ਇਸ ਸਕੀਮ ਦੇ ਤਹਿਤ ਕਈ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ ਹਲਕਾ ਉੜਮੁੜ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਜਾਣ ਵਾਲੀ ਬੱਸ ਨੂੰ ਸ਼ਿਮਲਾ ਪਹਾੜੀ ਟਾਂਡਾ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਬਾਬਤ ਵਿਧਾਇਕ ਉੜਮੁੜ ਨੇ ਕੀ ਕੁਝ ਦੱਸਿਆ, ਸੁਣਦੇ ਹਾਂ ਇੱਕ ਵਾਰ ਉਹਨਾਂ ਕੋਲੋਂ ਹੀ।
ਅੱਜ ਪਹਿਲਾਂ ਤਾਂ ਮੈਂ ਆਪਣੇ ਹਲਕੇ ਵੱਲੋਂ, ਲੋਕਾਂ ਵੱਲੋਂ ਮਾਨ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਤੀਰਥ ਯਾਤਰਾ ਤੇ ਲੋਕ ਜਾ ਰਹੇ, ਕਿਉਂਕਿ ਇਹ ਜਿਹੜਾ ਮਹੀਨਾ ਆ, ਇਹ ਉੱਦਾਂ ਵੀ ਇਤਿਹਾਸ ਦਾ ਮਹੱਤਵਪੂਰਨ ਜਿਹੜਾ ਮਹੀਨਾ ਆ, ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੀਆਂ ਕੁਰਬਾਨੀਆਂ ਇਸ ਮਹੀਨੇ ਦੇ ਵਿੱਚ। ਤਾਂ ਅੱਜ ਹਰਿਮੰਦਰ ਸਾਹਿਬ, ਦੁਰਗਾ ਮੰਦਿਰ ਔਰ ਤੀਰਥ ਯਾਤਰਾ ਤੇ ਰਾਮ ਤੀਰਥ ਸਥਾਨ ਤੇ ਜਾਣਗੇ, ਕਿਉਂਕਿ ਲੋਕਾਂ ਦੀ ਜਿੱਥੇ ਦੀ ਸ਼ਰਧਾ ਆ, ਉਹਨੂੰ ਦੇਖਦੇ ਹੋਏ ਅਸੀਂ ਉੱਥੇ ਹੀ ਭੇਜ ਰਹੇ ਹਾਂ। ਤਾਂ ਲੋਕ ਖੁਸ਼ ਆ, ਵਧੀਆ ਆ, ਵਧੀਆ ਉਪਰਾਲਾ, ਕਿਉਂਕਿ ਹਰੇਕ ਦੀ ਪਹੁੰਚ ਨਹੀਂ ਹੁੰਦੀ, ਕਿਸੇ ਦੇ ਕਈ ਕਾਰਨ ਹੁੰਦੇ ਆ। ਤਾਂ ਇਹਦੇ ਵਿੱਚ ਬਕਾਇਦਾ ਹਰੇਕ ਦਵਾਈ ਦਾ ਇੰਤਜ਼ਾਮ ਆ, ਗੱਦੀਆਂ ਵਗੈਰਾ, ਨਿਆਣੇ, ਛੋਟੇ ਨਿਆਣੇ ਵੀ ਆ ਨਾਲ, ਉਹਨਾਂ ਨੂੰ ਦੇਖਦੇ ਹੋਏ ਕੰਬਲ ਵੀ ਆ ਨਾਲ ਦਿੱਤੇ ਗਏ ਔਰ ਬਹੁਤ ਵਧੀਆ ਹੈ।
ਤੇ ਇਸ ਸਭ ਨੂੰ ਲੈ ਕੇ ਤੀਰਥ ਯਾਤਰੀ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਬਹੁਤ ਹੀ ਵਧੀਆ ਉਪਰਾਲਾ। ਅਸੀਂ ਸਰਕਾਰ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਗਰੀਬਾਂ ਨੂੰ, ਜਿਹੜੇ ਗਰੀਬ ਆਦਮੀ ਜਿਹੜਾ ਸਥਾਨਾਂ ਤੇ ਕਿਰਾਇਆ ਖਰਚ ਕੇ ਨਹੀਂ ਜਾ ਸਕਦੇ ਸੀ, ਗਰੀਬ ਲੋਕਾਂ ਲਈ ਵੀ ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਅਸੀਂ ਮਾਨ ਸਰਕਾਰ ਦਾ, ਖਾਸ ਤੌਰ ਤੇ ਟਾਂਡੇ ਹਲਕੇ ਦੇ ਵਿਧਾਇਕ ਸਰਦਾਰ ਜਗਜੀਤ ਸਿੰਘ ਰਾਜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਅੱਜ ਤੀਰਥ ਯਾਤਰਾ ਕਰਨ ਦਾ ਮੌਕਾ ਦਿੱਤਾ। ਧੰਨਵਾਦ।